ਕੀਤਾ ਹੈ, ਜਿਨ੍ਹਾਂ ਨੇ ਕੌਮ ਵਾਸਤੇ ਜਾਂ ਆਪੇ ਵਾਸਤੇ ਕੁਝ ਕੀਤਾ ਹੈ। ਆਪੇ ਦਾ ਅਰਥ ਹੈ ਕਿ ਆਪਣੇ ਜੀਵਨ ਨੂੰ ਸੁਧਾਰਨਾ, ਨਾਮ ਜਪਣਾ, ਸੇਵਾ ਕਰਨੀ, ਅਕਾਲ ਪੁਰਖ ਜੀ ਦੀ ਬੰਦਗੀ ਕਰਨੀ, ਇਹਨੂੰ ਕਹਿੰਦੇ ਆਪਣੇ ਵਾਸਤੇ ਕੁਝ ਕਰਨਾ। ਜਿਹਨੂੰ ਮਹਾਰਾਜ ਨੇ ਪਾਵਨ ਬਾਣੀ ਵਿੱਚ ਸੰਤ ਸ਼ਬਦ ਨਾਲ ਵੀ ਸੰਬੋਧਨ ਕੀਤਾ ਹੈ, ਬ੍ਰਹਮ ਗਿਆਨੀ ਆਖਿਆ ਗਿਆ, ਗੁਰਮੁਖ ਆਖਿਆ ਗਿਆ, ਸਾਧ ਸ਼ਬਦ ਵੀ ਮਹਾਰਾਜ ਨੇ ਉਹਦੇ ਵਾਸਤੇ ਵਰਤਿਆ, ਗੁਰਸਿੱਖ ਸ਼ਬਦ ਵੀ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਮਹਾਰਾਜ ਨੇ ਉਹਨਾਂ ਦੀ ਵਡਿਆਈ ਕੀਤੀ। ਤੇ ਜਿਹੜੇ ਆਪਣੇ ਧਰਮ ਵਾਸਤੇ ਵੀ ਕੁਰਬਾਨੀ ਕਰਕੇ ਗਏ, ਉਹਨਾਂ ਵਾਸਤੇ ਵੀ ਪਾਤਸ਼ਾਹ ਨੇ ਪਾਵਨ ਬਾਣੀ 'ਚ ਇੱਕ ਬਚਨ ਆਖਿਆ। ਮਹਾਰਾਜ ਕਹਿੰਦੇ ਨੇ, ਖੱਤਰੀ ਸੋ ਜੋ ਕਰਮਾ ਕਾ ਸੂਰ। ਇੱਥੇ ਖੱਤਰੀ ਦਾ ਅਰਥ ਲੈਣਾ ਕਸ਼ੱਤਰੀ ਤੋਂ, ਜਿਹੜਾ ਸ਼ਸਤਰਧਾਰੀ ਹੈ। ਮਹਾਰਾਜ ਨੇ ਆਖਿਆ ਉਹ ਕਸ਼ੱਤਰੀ ਗਏ, ਮਤਲਬ ਉਹ ਸੂਰਮਾ ਗਏ। ਪਾਤਸ਼ਾਹ ਜੀ ਕਹਿੰਦੇ ਜਿਹਦੇ ਕਰਮ ਵੀ ਸੂਰਮਿਆਂ ਵਾਲੇ ਹੋ। ਸੂਰ ਦਾ ਅਰਥ ਹੈ ਸੂਰਮਾਪਣ, ਉਹਦੇ ਕਰਮ ਵੀ ਸੂਰਮਿਆਂ ਵਾਲੇ। ਪੁੰਨ ਦਾਨ ਕਾ ਕਰੇ ਸਰੀਰ। ਮਹਾਰਾਜ ਨੇ ਆਖਿਆ ਉਹ ਪਵਿੱਤਰ ਗੁਰਮੁਖ ਜਨ ਜੇ ਲੋੜ ਪੈ ਜਾਵੇ ਧਰਮ ਨੂੰ ਤੇ ਆਪਣੇ ਸਰੀਰ ਦਾ ਵੀ ਧਰਮ ਵਾਸਤੇ ਦਾਨ ਕਰਨ ਤੋਂ ਪਿੱਛੇ ਨਾ ਹਟੇ। ਵੀ ਜੇ ਧਰਮ ਨੂੰ ਲੋੜ ਪੈ ਗਈ ਤੇ ਇਹ ਨਹੀਂ ਕਵੇ ਵੀ ਮੇਰਾ ਸਰੀਰ ਅਗੇ ਮੈਨੂੰ ਚਾਹੀਦਾ, ਮੈਂ ਸਾਂਭ ਕੇ ਰੱਖਣਾ ਹੈ। ਨਹੀਂ, ਆਪਣਾ ਤਨ ਵੀ ਫਿਰ ਜਿਹੜਾ ਕਿ ਉਹਦੀ ਵੀ ਕੁਰਬਾਨੀ ਕਰਦਾ ਹੈ। ਜਿਹਨੂੰ ਮਹਾਰਾਜ ਨੇ ਪਾਵਨ ਬਾਣੀ ਵਿੱਚ ਆਖਿਆ, ਸੂਰਾ ਸੋ ਪਹਿਚਾਨੀਐ। ਆਖਿਆ ਜੀ ਮਹਾਰਾਜ ਸੂਰਮੇ ਦੀ ਨਿਸ਼ਾਨੀ ਕੀ ਆ? ਤੇ ਮਹਾਰਾਜ ਕਹਿੰਦੇ ਸੂਰਮਾ ਉਹ ਗਏ ਜੋ ਲੜੈ ਦੀਨ ਕੇ ਹੇਤ। ਦੀਨ ਦਾ ਅਰਥ ਹੈ ਧਰਮ ਤੇ ਹੇਤ ਦਾ ਅਰਥ ਹੈ ਮੋਹ ਜਾਂ ਪਿਆਰ। ਮਹਾਰਾਜ ਨੇ ਆਖਿਆ ਸੂਰਮਾ ਉਹ ਗਏ ਜਿਹੜਾ ਆਪਣੇ ਧਰਮ ਦੇ ਪਿਆਰ ਵਾਸਤੇ ਜੰਗ ਵਿੱਚ ਜਾ ਕੇ ਜੂਝਦਾ ਗਿਆ। ਤੇ ਉੱਥੇ ਜਾ ਕੇ ਮਹਾਰਾਜ ਜੀ ਅਗਲਾ ਪਿਆਰਾ ਬਚਨ ਆਖਦੇ, ਪੁਰਜਾ ਪੁਰਜਾ ਕੱਟ ਮਰੈ। ਧਰਮ ਦੇ ਵਾਸਤੇ ਲੜਦਿਆਂ ਲੜਦਿਆਂ ਜੇ ਸਰੀਰ ਦੇ ਨਿੱਕੇ ਨਿੱਕੇ ਟੁਕੜੇ ਹੋ ਜਾਣ ਤੇ ਉਹ ਧਰਤੀ ਤੇ ਡਿੱਗ ਪੈਣ। ਪੁਰਜਾ ਦਾ ਅਰਥ ਹੈ ਨਿੱਕੇ ਨਿੱਕੇ ਟੁਕੜੇ ਹੋ ਜਾਣਾ। ਮਹਾਰਾਜ ਨੇ ਆਖਿਆ ਪੁਰਜਾ ਪੁਰਜਾ ਕੱਟ ਮਰੇ, ਸਰੀਰ ਦੇ ਨਿੱਕੇ ਨਿੱਕੇ ਟੁਕੜੇ ਹੋ ਜਾਣ, ਧਰਤੀ ਤੇ ਡਿੱਗ ਪੈਣ, ਕਬਹੂ ਨਾ ਛਾਡੇ ਖੇਤ। ਖੇਤ ਦਾ ਅਰਥ ਹੈ ਕਿ ਉਹ ਜਗ੍ਹਾ ਜਿੱਥੇ ਜੰਗ ਹੋ ਰਹੀ ਹੈ, ਯੁੱਧ ਦਾ ਮੈਦਾਨ। ਮਹਾਰਾਜ ਨੇ ਆਖਿਆ ਸੂਰਮਾ ਉਹ ਗਏ ਜਿਹੜਾ ਧਰਮ ਵਾਸਤੇ ਅੱਗੇ ਹੋ ਕੇ ਲੜਦਾ ਹੈ ਤੇ ਜੇ ਸਰੀਰ ਦੇ ਨਿੱਕੇ ਨਿੱਕੇ ਟੁਕੜੇ ਹੋ ਕੇ ਵੀ ਧਰਤੀ ਤੇ ਡਿੱਗ ਪੈਣ ਤੇ ਸੂਰਮਾ ਮੈਦਾਨ ਨੂੰ ਛੱਡ ਕੇ ਭੱਜਦਾ ਨਹੀਂ, ਉਹ ਆਪਣੇ ਅਖੀਰ ਵਾਲੇ ਸਾਹ ਤੱਕ ਉਸ ਮੈਦਾਨ ਵਿੱਚ ਡਟਿਆ ਰਹਿੰਦਾ ਹੈ। ਅਖੀਰ ਵਾਲੇ ਸਵਾਸ ਤੱਕ ਉਹਦੇ ਅੰਦਰ ਡਟਿਆ ਰਹਿੰਦਾ, ਉਹ ਫਿਰ ਮੈਦਾਨ ਤੋਂ ਪਿਛਾਂਹ ਮੁੜਦਾ ਨਹੀਂ।
ਤਾਂ ਕਰਕੇ ਮਹਾਰਾਜ ਨੇ ਪਾਵਨ ਬਾਣੀ ਵਿੱਚ ਸਾਨੂੰ ਬੇਅੰਤ ਸ਼ਬਦ ਇਹ ਸਮਝਾਏ ਆ। ਸੂਰਮਾ ਉਹ ਹੈ ਖਾਲਸਾ ਜੀ, ਜਿਹੜਾ ਆਪਣੇ ਗੁਰੂ ਕੇ ਬਚਨ ਨੂੰ ਮੰਨਦਾ ਹੈ। ਗੁਰੂ ਕੇ ਬਚਨ ਨੂੰ ਮੰਨਣਾ ਤੇ ਉਹਦੇ ਤੇ ਪਹਿਰਾ ਦੇਣਾ, ਇਹ ਬੜੀ ਵੱਡੀ ਸੂਰਮਗਤੀ ਹੈ। ਇਸ ਤੋਂ ਵੱਡਾ ਕੋਈ ਸੰਸਾਰ ਅੰਦਰ ਸੂਰਮਾ ਨਹੀਂ। ਸ਼ਹੀਦ ਦਾ ਅਰਥ ਵਿਦਵਾਨਾਂ ਨੇ ਕੀਤਾ ਹੈ ਗਵਾਹ। ਸ਼ਹੀਦ ਆਪਾਂ ਕਹਿੰਦੇ ਗਵਾਹ ਨੂੰ। ਸ਼ਹੀਦੀ ਦਾ ਅਰਥ ਹੁੰਦਾ ਗਵਾਹੀ। ਭਾਵ ਇਹ ਕਿ ਜਿਹੜਾ ਕੋਈ ਪਿਆਰਾ ਆਪਣੇ ਧਰਮ ਵਾਸਤੇ ਸ਼ਹੀਦ ਹੋ ਜਾਂਦਾ ਏ, ਉਹ ਉਸ ਮੌਕੇ ਦਾ ਗਵਾਹ ਹੁੰਦਾ ਵਾ ਵੀ ਜਦੋਂ ਮੈਂ ਸੰਸਾਰ ਤੋਂ ਗਿਆ, ਉਦੋਂ ਆਹ ਕੰਮ ਹੁੰਦਾ ਸੀ, ਇਸ ਕੰਮ ਨੂੰ ਰੋਕਣ ਵਾਸਤੇ ਮੈਂ ਲੜਿਆ ਤੇ ਮੈਂ ਲੜ ਕੇ ਸ਼ਹੀਦ ਹੋਇਆ, ਇਸ ਗੱਲ ਦਾ ਮੈਂ ਗਵਾਹ ਹਾਂ। ਤਾਂ ਕਰਕੇ ਆਪਾਂ ਉਹਨੂੰ ਸ਼ਹੀਦ ਕਹਿੰਦੇ ਆ। ਗੱਲ ਤੁਹਾਡੇ ਵੱਲ ਵਿੱਚ ਆ ਗਈ ਵੀ ਉਹ ਗਵਾਹ ਹੁੰਦਾ ਉਸ ਵੇਲੇ ਦਾ ਵੀ ਆਹ ਕੁਕਰਮ ਇੱਥੇ ਹੋ ਰਹੇ ਸਨ ਤੇ ਇਹਨਾਂ ਕੁਕਰਮਾਂ ਨੂੰ ਰੋਕਣ ਵਾਸਤੇ ਮੈਂ ਅੱਗੇ ਹੋ ਕੇ ਲੜਿਆ ਵਾਂ ਤੇ ਲੜਦਿਆਂ ਲੜਦਿਆਂ ਮੈਂ ਸ਼ਹੀਦ ਹੋ ਗਿਆ। ਮੈਂ ਇਸ ਗੱਲ ਦੀ ਗਵਾਹੀ ਭਰਦਾ, ਮੈਂ ਇਹਦਾ ਗਵਾਹ ਹਾਂ। ਤਾਂ ਕਰਕੇ ਸ਼ਹੀਦ ਦਾ ਅਰਥ ਗਵਾਹ ਕੀਤਾ ਵਿਦਵਾਨਾਂ ਨੇ। ਸਾਧ ਸੰਗਤ ਜੀ, ਇਸੇ ਪ੍ਰਕਾਰ ਸ਼ਹੀਦ ਸ਼ਬਦ ਜਿਹੜਾ ਹੈ, ਇਹਦੇ ਵਿਦਵਾਨਾਂ ਨੇ ਹੋਰ ਬੜੇ ਧਰਮਾਂ ਦੇ ਵਿੱਚ ਬੜੇ ਅਰਥ ਕੀਤੇ, ਪਰ ਸਿੱਖ ਕੌਮ ਨੇ ਸਿਖਰ ਵਾਲਾ ਅਰਥ ਇਹਦਾ ਇਹ ਕੀਤਾ ਕਿ ਜਿਹੜਾ ਆਪਣੇ ਧਰਮ ਵਾਸਤੇ ਸ਼ਹੀਦ ਹੋਇਆ, ਕੁਰਬਾਨ ਹੋਇਆ। ਉਹਨਾਂ ਆਖਿਆ ਇਸ ਤੋਂ ਅੱਗੇ ਹੋਰ ਕੋਈ ਇਹਦਾ ਅਰਥ ਨਹੀਂ। ਭਾਵੇਂ ਵਿਦਵਾਨ ਕਹਿੰਦੇ ਕਿ ਜਿਹੜਾ ਇਸਲਾਮ ਧਰਮ ਦਾ ਧਾਰਮਿਕ ਗ੍ਰੰਥ ਹੈ ਕੁਰਾਨ, ਉਹਦੇ ਵਿੱਚ ਟੋਟਲ 35 ਵਾਰ ਸ਼ਹੀਦ ਦਾ ਜ਼ਿਕਰ ਆਇਆ, 35 ਵਾਰ। ਭਾਵੇਂ ਉਹਨਾਂ ਦੇ ਧਾਰਮਿਕ ਗ੍ਰੰਥ ਵਿੱਚ 35 ਵਾਰ ਸ਼ਹੀਦ ਦਾ ਜ਼ਿਕਰ ਆਇਆ, ਪਰ ਉਹਨਾਂ ਦੇ ਧਰਮ ਵਿੱਚ ਕੋਈ ਏਡੀ ਵੱਡੀ ਸ਼ਹਾਦਤ ਨਹੀਂ ਦੇ ਸਕਿਆ ਜਿਹੜਾ ਸ਼ਹੀਦ ਸ਼ਬਦ ਨੂੰ ਅਮਰ ਕਰਦਾ ਹੈ। ਲੇਕਿਨ ਮਹਾਰਾਜ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਏਡੀਆਂ ਏਡੀਆਂ ਸ਼ਹਾਦਤਾਂ ਹੋਈਆਂ ਕਿ ਸਾਧ ਸੰਗਤ ਜੀ, ਉਹ ਸ਼ਹੀਦ ਸ਼ਬਦ ਨੂੰ ਅਮਰ ਕਰ ਗਏ। ਥੋੜ੍ਹਾ ਜਿਹਾ ਅਸੀਂ ਇਤਿਹਾਸ ਦਾ ਮੁਤਾਲਾ ਕਰੀਏ ਤੇ ਪਤਾ ਲੱਗਦਾ ਹੈ ਕਿ ਕੌਮ ਦਾ